ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲ।
ਨਾਂ ਗੋਰਾ ਸਿੰਘ ਜੀ।
ਹੂੰ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਜੀ, ਕੱਲ ਸੂਈ ਆ, ਨਾੜੂਆ ਦੇਖ ਲਓ।
ਕੱਲ ਸੂਈ ਆ, ਬੱਚਾ ਕੀ ਦੇਤਾ?
ਬੱਸਾ ਦਿੱਤਾ ਯਾਰ ਸਿਰ ਦਾ।
ਬੱਚਾ ਦੇਤਾ, ਨਾੜੂਆ ਨਾਲ ਆ ਹਨਾ?
ਹਾਂ।
ਠੀਕ ਆ ਬਾਈ, ਤੇ ਕਿੰਨੇ ਕੁ ਬੌਲੇ ਤੇ ਆ ਬਾਈ ਹੁਣ?
ਬੋਲਾ ਆਪਾਂ ਤੜਕੇ ਬੱਸੇ ਨੂੰ ਜਗਾ ਕੇ ਤਿੰਨ ਕਿਲੋ ਕੱਢਿਆ।
ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਹਾਂ। ਦੁੱਧ ਦਾ ਬਾਰਾਂ ਲੀਟਰ ਚ ਹੋਇਆ ਵਾ, ਕੀ ਦੇ ਦੂ ਚੌਦਾਂ ਪੰਦਰਾਂ ਲੀਟਰ।
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੇਵਾ ਚੰਗਾ।
ਹਾਂ, ਜਰਸੀ ਕ੍ਰਾਸ ਆ। ਲੈ ਠੰਡੀ ਇੰਨੀ ਆ, ਲੈ ਲੈ ਲੈ,
ਲੈ ਜਿਵੇਂ ਮਰਜ਼ੀ ਬਹਿ ਜਾ, ਜਰਸੀ ਨਾਲ ਕ੍ਰਾਸ ਆ, ਜਮਾ ਮੱਝ ਨਾਲ ਦਾ ਦੁੱਧ ਦੂ, ਫੈਂਟ ਫੁੱਲ ਆਊ, ਗਰਮੀ ਘੱਟ ਮੰਨ।
ਜਰਸੀ ਨਾਲ ਕ੍ਰਾਸ ਆ। ਲੈ ਲੱਖ ਰੁਪਏ ਵਾਲੀ ਇੱਕ ਪਾਸੇ ਮੈਂਸ ਖੜਾ ਲਾ ਤੇ ਇੱਕ ਪਾਸੇ ਖੜਾ ਲਾ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਲੈ ਬਾਈ ਠੰਡੀ ਬਹੁਤ ਆ ਯਾਰ ਹਨਾ, ਮੈਂ ਕਹਿੰਦਾ ਮੰਨ ਗਏ ਬਾਈ।
ਲੈ ਲੈ, ਠੰਡੀ ਦਾ ਤੇ ਗਾਰੰਟੀ ਆ, ਘਰੋਂ ਵਾਪਸ ਕਰ ਦੇ ਅਗਲਾ।
ਸਹੀ ਗੱਲ ਆ ਬਾਈ।
ਲੈ ਕੋਈ ਨਿਆਣਾ ਨਹੀਂ ਪਾਇਆ ਆਪਾਂ, ਕੋਈ ਬੱਚਾ ਨਹੀਂ ਲਾਇਆ।
ਲੈ ਕਿਆ ਮੈਂ ਕਹਿੰਦਾ ਐਂ ਬਹਿ ਜਾ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਲੈ ਲੈ, ਬਰੀਡ ਇੱਕ ਨੰਬਰ।
ਬਰੀਡ ਇੱਕ ਨੰਬਰ ਆ ਹਨਾ, ਚਵਾਈ ਇੱਕ ਨੰਬਰ ਆ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ ਬਾਈ।
ਲੈ
ਤੇ ਲੈ ਚੂਣ ਬੜਾ ਚੰਗਾ ਯਾਰ, ਕਮਾਲ ਮੰਨ ਕੇ ਠੰਡੀ ਆ ਬਾਈ, ਜਮਾਂ ਹੀ ਮੱਝ ਨਾਲ ਦਾ ਦੁੱਧ ਦੇਣਾ।
ਲੈ ਥਣ ਦੇਖ ਤੂੰ ਮੈਂ ਵਾਲਾ, ਇੱਕ ਪਾਸੇ ਡੇਢ ਲੱਖ ਵਾਲੀ ਮੱਝ ਖੜਾ ਲਾ ਤੇ ਇੱਕ ਪਾਸੇ ਇਹਨੂੰ ਖੜਾ ਲਾ।
ਹਾਂ ਮੈਂ ਕਹਿੰਦਾ ਤੋਹਫਾ ਬਾਈ, ਗਰਮੀਆਂ ਦਾ ਤੋਹਫਾ।
ਲੈ ਲੈ
ਜੀ ਲੱਗਦਾ ਬਾਈ, ਕਹਿੰਦਾ ਜੀ ਕਰਦਾ ਚੋਈ ਚੱਲ।
ਲੈ,
ਲੈ ਹੂੰ ਦੋ ਫੁੱਟ ਪਿੱਛੇ ਹੋ ਕੇ ਖੜਨਾ ਪਿਆ, ਸਿੱਟੇ ਪੈਂਦੇ ਆ, ਇੰਨੀ ਚੰਗੀ ਚਵਾਈ ਆ ਕਿ ਨਹੀਂ ਬਾਈ?
ਨਾਲੇ ਆਪਾਂ ਪਸਮਾਈ ਪਸਮੂਈ ਨਹੀਂ। ਹਾਂ ਲੈ ਚਿੱਟਾ ਦੁੱਧ ਆ, ਮੈਸ ਨਾਲ ਦਾ, ਚਾਹੇ ਇੱਧਰ ਦੀ ਵਜ੍ਹਾ ਕੋਈ ਵਾਸਤਾ ਨਹੀਂ ਇਹਨੂੰ, ਕੋਈ ਲੱਤ ਸਾੜ ਵਾਲੀ ਕੰਮ ਨਹੀਂ।
ਹੂੰ ਬੜਾ ਚੰਗਾ ਚੋਣਾ, ਚਿੱਟਾ ਦੁੱਧ ਆ ਹਨਾ। ਮੈਂ ਕਹਿੰਦਾ ਕਿਆ ਬਾਤ ਆ, ਮੈਂ ਕਹਿੰਦਾ ਬਾਈ ਡੇਢ ਲੱਖ ਵਾਲੀ।
ਲੈ ਇੱਧਰ ਆ ਜਾ।
ਹੂੰ ਲੈ ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਵਾਲੀ ਆ ਯਾਰ, ਕਿਆ ਬਾਤਾਂ ਨੇ।
ਲੈ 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 ਲੈ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਲੈ, ਕੋਈ ਪੂਰਾ
ਟਾਈਮ ਵੀ ਬਾਈ ਤਕਰੀਬਨ ਸਾਢੇ ਕੁ ਬਾਰਾਂ ਇੱਥੇ ਕਿ ਜੇ ਹੋਊਗਾ ਨਾ ਟਾਈਮ, ਤੇ ਹਾਂ ਸ਼ਾਮ ਤੱਕ ਆਰਡਰ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਦੇਣਾ।
ਹਾਂ ਹਾਂ ਬੋਲਾ ਆਪਾਂ ਤੜਕੇ ਵੀ ਕੱਢਤਾ, ਰਾਤ ਵੀ ਕੱਢਤਾ। ਹਾਂ ਚੌਦਾਂ ਕਿਲੋ ਦੁੱਧ ਦੇ ਦੂਗੀ ਇਹ ਆਰਾਮ ਨਾਲ।
ਠੀਕ ਹੈ ਜੀ।
ਹਾਂ, ਨਾ ਗਰਮੀ ਮੰਨੇ ਚਾਹੇ ਧੁੱਪੇ ਬੰਨ ਦੇ।
ਹੂੰ ਸਹੀ ਗੱਲ ਆ ਬਾਈ, ਜਿਵੇਂ ਘਰਾਂ ਚ ਆਮ ਜਗ੍ਹਾ ਦੀ ਤੰਗੀ ਹੁੰਦੀ ਆ ਹਨਾ, ਉੱਥੇ ਇਹੋ ਜਿਹੀ ਫੁੱਲ ਕਾਮਯਾਬ ਰਹੂ, ਚਾਹੇ ਭੀੜੇ ਥਾਂ ਬੰਨ ਲਾ, ਜਿੱਥੇ ਮਰਜ਼ੀ ਬੰਨ ਲਾ ਹਨਾ।
ਹਾਂ ਹਾਂ, ਕੋਈ ਵਾਸਤਾ ਨਹੀਂ, ਫੁੱਲ ਕਾਮਯਾਬ, ਕਿੱਥੇ ਮਰਜ਼ੀ ਬੰਨ ਦੇ ਇਹਨੂੰ, ਕੋਈ ਵਾਸਤਾ ਹੀ ਨਹੀਂ।
ਹੂੰ ਕੋਈ ਇਹਨੂੰ ਪਹਾੜਿਆਂ ਦੀ ਲੋੜ ਨਹੀਂ ਕਿ ਨਹੀਂ ਬਈ, ਗਰਮੀ 'ਚ ਫੁੱਲ ਕਾਮਯਾਬ ਰਹੂ।
ਨਾ ਨਾ ਕੋਈ ਵਾਸਤਾ ਨਹੀਂ। ਹਾਂ
ਮੁੱਲ ਕੀ ਆ ਬਾਈ? ਜਾਇਜ਼ ਆ
ਜਾਇਜ਼ ਜਿਹਾ ਮੁੱਲ ਦਾ ਸਾਢੇ ਇਕਵੰਜਾ ਹਜ਼ਾਰ ਆ ਜੀ।
ਸਾਢੇ ਇਕਵੰਜਾ ਹਜ਼ਾਰ, ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ ਆ, ਸਾਢੇ ਇਕਵੰਜਾ ਹਜ਼ਾਰ, ਮਾਨਤਾਨ ਜ਼ਰੂਰ ਹੋ ਜੂਗਾ ਕੋਈ।
ਹਾਂ ਮਾਨਤਨ ਕਰਦੇ। ਹੂੰ ਇਹ ਤਾਂ ਗੱਲ ਕਰ, ਬੱਸਾ ਦੇਗੀ ਜੇ ਬੱਛੀ ਦੇ ਜਾਂਦੀ, ਦੇਖ ਲੈ ਕਿੰਨਾ ਸੋਹਣੀ ਸੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ, ਬਰੀਡ ਇੱਕ ਨੰਬਰ ਹੈ ਯਾਰ, ਤੋਹਫਾ ਹੈਗਾ।
ਹਾਂ ਬਰੀ ਲੈ
ਹੂੰ ਬਾਈ ਦੀ ਗੱਲ ਸਹੀ ਹੈ, ਜਿਵੇਂ ਵਿੱਚ ਬੰਦੇ ਮੱਝਾਂ ਦਾ ਦੁੱਧ ਪੀਣ ਦੇ ਸ਼ੌਕੀਨ ਆ, ਜਮਾ ਮੱਝ ਨਾਲ ਦਾ ਦੁੱਧ ਦੇਣਾ ਹੈ, ਰੁਪਈਏ ਘੱਟ ਲਾਉਣੇ ਹੋਣ ਹਨਾ।
ਲੈ ਮੱਝ ਨਾਲ ਦਾ ਦੁੱਧ ਲੈ। ਹਾਂ ਲੈ ਲੈ, ਕੋਈ ਵਾਸਤਾ ਹੀ ਨਹੀਂ।
ਹੂੰ ਕਿਆ ਬਾਤ ਆ, ਕਿਆ ਬਾਤ ਆ, ਥਾਣ ਦੇਖ ਜਮੇ ਹੀ ਮੱਝ ਨਾਲ ਦਾ ਥਣ ਲੱਗਿਆ ਬਾਈ।
ਲੈ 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 ਚਾਹੇ ਲੈ ਲੈ ਕੋਈ ਵਾਸਤਾ ਹੀ ਨਹੀਂ ਇਹਨੂੰ ਪੂਰਾ।
ਠੰਡੀ ਵਾਲੀ ਆ ਯਾਰ ਕਰਮਾਂ ਵਾਲੀ, ਜਿਵੇਂ ਮਰਜ਼ੀ ਮਿਲਦੀ ਹੋਈ ਨਹੀਂ।
ਠੰਡੀ ਵਾਲੀ ਇਹੋ ਜਿਹੀ ਗਾਂ ਠੰਡੀ ਤਾਂ ਮਿਲਦੀ ਕੋਈ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਬਸ ਉਹੀ ਬਹਿ ਜਾ, ਕੋਈ ਵਾਸਤਾ ਹੀ ਨਹੀਂ।
ਸਹੀ। ਹੂੰ, ਸਹੀ ਆ। ਤੇ ਕਿਸੇ ਵੀਰ ਨੂੰ ਬੈਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।